Surrey ਵਿਖੇ ਤਿੰਨ ਅਗਸਤ ਨੂੰ ਵਿਸ਼ਵ ਪੰਜਾਬੀ ਸੈਮੀਨਾਰ ਹੋਣ ਜਾ ਰਿਹਾ ਹੈ। ਸੈਮੀਨਾਰ ਦੇ ਵਿੱਚ ਪੰਜਾਬ ਤੋਂ ਵੀ ਕਈ ਪਤਵੰਤੇ ਸੱਜਣ ਪਹੁੰਚ ਰਹੇ ਨੇ। ਭੁਪਿੰਦਰ ਸਿੰਘ ਮੱਲੀ ਹੋਰਾਂ ਤੋਂ ਜਾਣਦੇ ਹਾਂ ਹੋਰ ਕੀ ਕੁਝ ਹੋਏਗਾ ਇਸ ਸੈਮੀਨਾਰ 'ਚ ਖਾਸ। ਸਤਿ ਸ਼੍ਰੀ ਅਕਾਲ ਜੀ। Surrey ਦੇ ਵਿੱਚ ਵਿਸ਼ਵ ਪੰਜਾਬੀ ਸੈਮੀਨਾਰ ਹੋਣ ਜਾ ਰਿਹਾ ਹੈ। ਇਸ ਸੈਮੀਨਾਰ ਨੂੰ ਲੈ ਕੇ ਖੂਬ ਤਿਆਰੀਆਂ ਚੱਲ ਰਹੀਆਂ ਨੇ। ਭੁਪਿੰਦਰ ਸਿੰਘ ਮੱਲੀ ਹੋਣੀ ਜੀ ਸੈਮੀਨਾਰ ਦੀ ਸਾਰੀ ਜਿਹੜੀ ਦੇਖ ਰੇਖ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਸੈਮੀਨਾਰ ਦੇ ਸੰਬੰਧੀ। ਭੁਪਿੰਦਰ ਸਿੰਘ ਮੱਲੀ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ ਸ਼ੈਰੀ ਜੀ।
ਜੀ, thank you. ਮੱਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਸੈਮੀਨਾਰ ਇਹ ਜਿਹੜਾ ਹੋਣ ਲੱਗਿਆ, ਇਸ ਸੈਮੀਨਾਰ ਨੂੰ ਲੈ ਕੇ ਹੁਣ ਤੱਕ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ?
ਇਸ ਸੈਮੀਨਾਰ ਨੂੰ ਲੈ ਕੇ ਜੀ ਜਿਹੜੀਆਂ ਤਿਆਰੀਆਂ, ਜੋ ਵੀ ਕਿਸੇ ਕਾਮਯਾਬ ਪ੍ਰੋਗਰਾਮ ਨੂੰ ਕਰਨ ਦੇ ਲਈ ਜੋ ਤਿਆਰੀ ਹੋਣੀ, ਉਹੀ ਕਰ ਰਹੇ ਜੀ।
ਹੂੰ ਜੀ ਹੂੰ
ਤਾਂ ਉਹਦੇ ਵਿੱਚ ਕਾਫੀ ਮੁਸ਼ਕਲਾਂ ਵੀ ਆ ਰਹੀਆਂ।
ਜੀ
ਤਾਂ ਜਦੋਂ ਵੀ ਤੁਸੀਂ ਕੋਈ ਸੀਰੀਅਸ ਗੱਲ ਕਰਨੀ ਹੋਵੇ, ਮੁਸ਼ਕਲਾਂ ਆਉਂਦੀਆਂ ਹੀ ਆ, ਪਰ ਸਾਡਾ ਬਹੁਤ ਵੱਡਾ ਅਭਿਆਸ ਹੈ, ਅਸੀਂ ਉਹਨਾਂ ਮੁਸ਼ਕਲਾਂ ਨੂੰ ਇਕੱਲੇ ਇਕੱਲੇ ਕਰਕੇ ਉਹਨਾਂ ਨੂੰ ਨਜਿੱਠਾਂਗੇ।
ਜੀ ਹੂੰ ਹੂੰ
ਕੁਛ ਅਸੀਂ ਕਰ ਸਕਦੇ ਜੋ ਸਾਡੇ ਵੱਸ ਦੀਆਂ, ਕੁਛ ਕੁਛ ਸਾਡੇ ਵੱਸ ਤੋਂ ਬਾਹਰ ਵੀ ਮੁਸ਼ਕਲਾਂ ਨੇ ਜਿਹਦਾ ਕੋਈ ਸਾਡਾ ਕੋਈ ਹੱਲ ਨਹੀਂ, ਪਰ ਉਸ ਦਿਨ ਉਹਨਾਂ ਬਾਰੇ ਗੱਲ ਜ਼ਰੂਰ ਕਰਾਂਗੇ।
ਹੂੰ ਜੀ ਹੂੰ ਜੀ। ਸੋ ਤਿੰਨ ਅਗਸਤ ਨੂੰ ਇਹ ਸੈਮੀਨਾਰ ਹੋਣ ਜਾ ਰਿਹਾ ਤੇ ਤਿੰਨ ਅਗਸਤ ਨੂੰ ਜਿਹੜੀ ਹੈ ਕਿੱਥੋਂ ਕਿੱਥੋਂ ਕਿਵੇਂ ਲੋਕ ਇੱਥੇ ਪਹੁੰਚ ਰਹੇ ਨੇ ਤੇ ਖਾਸ ਕਰਕੇ ਕਿਹੜੇ ਥੀਮ ਦੇ ਉੱਤੇ ਸੈਮੀਨਾਰ ਹੋਣ ਜਾ ਰਿਹਾ?
ਇਹ ਜਿਹੜਾ ਸੈਮੀਨਾਰ ਹੈ ਜੀ, ਇਹ ਸੈਮੀਨਾਰ ਪੰਜਾਬ ਦੇ ਜੋ ਵੀ ਮਸਲੇ ਨੇ, ਪੰਜਾਬ ਨੂੰ ਜੋ ਵੀ ਚੁਣੌਤੀਆਂ ਨੇ ਅੱਜ ਦੇ ਦੌਰ ਦੇ ਵਿੱਚ, ਅਜੋਕੇ ਦੌਰ ਦੇ ਵਿੱਚ, ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ।
ਹੂੰ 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 ਹੂੰ
ਉਹਨਾਂ ਦੀ ਗੱਲਬਾਤ ਕਰਨ ਲਈ ਜੋ ਵੀ ਪੰਜਾਬ ਦੇ ਵਿੱਚ ਜਿੱਥੇ ਵੀ ਲੋਕੀ ਲਗਾਤਾਰ ਕੰਮ ਕਰ ਰਹੇ ਨੇ, ਉਹਨਾਂ ਨੂੰ ਸੱਦਿਆ ਗਿਆ।
ਜੀ ਹੂੰ ਹੂੰ
ਨਾਟ ਪੈਸਿਵ ਪਰਸਨੈਲਿਟੀਜ਼ ਨੂੰ ਸੱਦਿਆ ਗਿਆ ਕਿ ਜਿਹੜੇ ਬੰਦੇ ਆਪਣੇ ਚਲੋ ਠੀਕ ਹੈ ਪੜ੍ਹੇ ਲਿਖੇ ਵੀ ਹੋਣਗੇ, ਪਰ ਇਹ ਉਹ ਸਾਰੇ ਲੋਕ ਨੇ ਜਿਨ੍ਹਾਂ ਵਿੱਚ ਡਾਕਟਰ ਪਿਆਰਾ ਲਾਲ ਗਰਗ ਸਾਹਿਬ, ਮਿੱਤਰ ਸੈਨ ਮੀਤ ਜੀ, ਡਾਕਟਰ ਬਾਬਾ ਸਿੰਘ ਜੀ, ਡਾਕਟਰ ਗੁਰਦੇਵ ਸਿੰਘ ਜੀ, ਇਹ ਸਾਰੇ ਬੰਦੇ ਮਤਲਬ ਲਗਾਤਾਰ ਕੰਮ ਕਰ ਰਹੇ ਨੇ, ਲਗਾਤਾਰ ਪੰਜਾਬ ਦੇ ਬਾਰੇ ਔਰ ਪੰਜਾਬ ਦੇ ਮਸਲਿਆਂ ਬਾਰੇ ਉਹ ਸੋਚਦੇ ਨੇ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ
ਜਦੋਂ ਅਸੀਂ ਸੋਚਦੇ, ਕਿਉਂਕਿ ਜਿਹੜੀਆਂ ਮੁਸ਼ਕਲਾਂ ਹੈਗੀਆਂ ਸ਼ੈਰੀ ਜੀ, ਇਹ ਜਿਸ ਤਰ੍ਹਾਂ ਸਾਨੂੰ ਲੱਗਦਾ ਹੈਗਾ ਨਾ ਵੀ ਸਭ ਕੁਝ ਠੀਕ ਹੈ, ਵੈਸੇ ਸਭ ਕੁਝ ਠੀਕ ਨਹੀਂ ਹੈ।
ਜੀ ਹੂੰ ਹੂੰ ਓਕੇ
ਇਸੇ ਕਰਕੇ ਇਹ ਇਹ ਜਿਹੜੇ ਪ੍ਰੋਗਰਾਮ ਕਰਾਏ ਜਾਂਦੇ ਹੈਗੇ, ਇਹ ਕੋਈ ਪ੍ਰੋਗਰਾਮ ਇਸ ਕਰਕੇ ਨਹੀਂ ਕਰਾਏ ਜਾਂਦੇ ਕਿ ਕਿਸੇ ਨੇ ਆਪਣਾ ਨਾਂ ਅੱਗੇ ਕਰਨਾ ਜਾਂ ਇਹ, ਕਿਉਂਕਿ ਇਹਨਾਂ ਦੇ ਬਹੁਤ ਹੀ ਵਕਤ ਲੱਗਦਾ, ਬਹੁਤ ਹੀ ਸਾਡੇ ਵਸੀਲੇ ਲੱਗਦੇ ਹੈਗੇ ਆ, ਤਾਂ ਇਸ ਕਰਕੇ ਸੈਮੀਨਾਰ ਰੱਖਿਆ ਗਿਆ ਹੈਗਾ।
ਹੂੰ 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 ਬਿਲਕੁਲ ਜੀ। ਹੂੰ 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 ਜੀ। ਮੱਲੀ ਜੀ, ਸੈਮੀਨਾਰ ਨੂੰ ਲੈ ਕੇ ਨਾ ਕਈ ਵਾਰੀ ਇਹ ਹੁੰਦਾ ਵੀ ਬਹੁਤ ਬਹੁਤ ਦੂਰੋਂ ਵੀ ਬਹੁਤ ਸਾਰੇ ਲੋਕ ਜਿਹੜੇ ਆਉਂਦੇ ਨੇ ਸੈਮੀਨਾਰ ਦੇ ਵਿੱਚ ਹਿੱਸਾ ਲੈਣ ਦੇ ਲਈ, ਜਿਹ 'ਚ ਮੋਸਟ ਆਫ ਦਾ ਜਿਹੜੇ ਲੋਕ ਹੁੰਦੇ ਨੇ ਉਹ ਪੰਜਾਬ ਤੋਂ ਵੀ ਹੁੰਦੇ ਨੇ।
ਹਾਂਜੀ ਹਾਂਜੀ।
ਸੋ ਆ ਰਹੇ ਨੇ ਉਹ ਵੀ ਬਹੁਤ ਸਾਰੇ ਲੋਕਾਂ ਨੂੰ ਤੁਸੀਂ ਸੱਦਾ ਜਿਨ੍ਹਾਂ ਨੂੰ ਦਿੱਤਾ, ਸਾਰੇ ਪਹੁੰਚ ਰਹੇ ਨੇ ਵਧੀਆ ਤਰੀਕੇ ਨਾਲ, ਉਹਨਾਂ ਨੂੰ ਵੀਜ਼ੇ ਵਗੈਰਾ ਮਿਲ ਗਏ?
ਨਹੀਂ, ਵੀਜ਼ੇ ਹੀ ਇਹ ਵੱਡੀ ਗੱਲ ਹੈ ਜੀ ਸ਼ੈਰੀ ਜੀ।
ਹੂੰ
ਅਸੀਂ ਇਹ ਵੈਸੇ ਚੌਥੀ ਵਿਸ਼ਵ ਪੰਜਾਬੀ ਕਾਨਫਰੰਸ ਕਰਾਉਣੀ ਸੀਗੀ ਔਰ ਅਸੀਂ ਇਨ ਟਾਈਮ ਪ੍ਰੋਫੈਸ਼ਨਲੀ ਬੰਦੇ ਹਾਇਰ ਕਰਕੇ ਉਹਨਾਂ ਦੀ ਐਪਲੀਕੇਸ਼ਨ ਦਿੱਤੀਆਂ ਗਈਆਂ, ਔਰ ਉਹੀ ਲੋਕ ਨੇ ਜਿਹੜੇ ਬੰਦੇ ਦੋਨਾਂ ਪੰਜਾਬਾਂ ਦੇ ਵਿੱਚ ਧਰਾਤਲ 'ਤੇ ਕੰਮ ਕਰ ਰਹੇ ਨੇ।
ਓਕੇ ਹੂੰ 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 ਜੀ
ਔਰ ਕੁਛ ਇੱਦਾਂ ਦੇ ਲੋਕ ਵੀ ਨੇ ਜਿਨ੍ਹਾਂ ਦੇ ਕੋਲ ਉਹਨਾਂ ਦਾ ਕੋਈ ਬੈਂਕ ਬੈਲੈਂਸ ਨਹੀਂ ਹੈ, ਕਿ ਉਹ ਤਾਂ ਬੰਦੇ ਸੇਵਾਦਾਰ ਨੇ, ਕਾਮੇ ਨੇ, ਉਹਨਾਂ ਕੋਲ ਕੋਈ ਇਸ ਤਰ੍ਹਾਂ ਦੀ ਹੈ ਕਿ ਵੀ ਬਹੁਤ ਵਸੀਲੇ ਹੈਗੇ ਜਾਂ ਜਾਂ ਉਹ ਕੰਫਰਟੇਬਲ ਲਾਈਫ ਜੀਂਦੇ ਹੈਗੇ ਆ।
ਹੂੰ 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 ਜੀ ਹੂੰ ਬਿਲਕੁਲ ਹੂੰ
ਤਾਂ ਅਸੀਂ ਇੱਥੇ ਦੇ ਜਿਹੜੇ ਲੋਕਲ ਸਾਡੇ ਨੁਮਾਇੰਦੇ ਨੇ, ਉਹਨਾਂ ਨੂੰ ਵੀ ਅਪਰੋਚ ਕੀਤਾ।
ਹੂੰ ਹੂੰ
ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਅਸੀਂ ਇਹ ਤੁਹਾਡਾ ਕੰਮ ਕਰਾਂਗੇ। ਅਸੀਂ ਕਿਹਾ ਕਿ ਸਾਨੂੰ ਇਹ ਮੌਕਾ ਕਿ ਅਸੀਂ ਉਹਨਾਂ ਨੂੰ ਸੱਦ ਕੇ ਇੱਥੇ ਉਹਨਾਂ ਨਾਲ ਗੱਲਬਾਤ ਕਰੀਏ, ਪਰ ਆਖਰੀ ਸਮੇਂ 'ਤੇ ਉਹਨਾਂ ਨੇ ਕਿਹਾ ਕਿ ਜੀ ਮੁਸ਼ਕਿਲ ਆ ਗਈ ਜੀ, ਆਹ ਆ ਗਈ ਜੀ, ਬਹੁਤ ਲੰਬੀ ਕਿਊ ਆ ਜੀ।
ਹੂੰ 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 ਹੂੰ
ਤਾਂ ਇਹ ਹਮੇਸ਼ਾ ਹੀ ਹੁੰਦਾ ਹੁੰਦਾ ਆ। ਇਹ ਕੋਈ ਸਾਨੂੰ ਪਹਿਲੀ ਵਾਰ ਸਾਡਾ ਅਭਿਆਸ ਨਹੀਂ ਹੈਗਾ।
ਹੂੰ ਹੂੰ ਹੂੰ
ਸਾਡਾ ਏਟੀ ਵਨ ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਪੰਜਾਬੀਆਂ ਦਾ ਪਹਿਲਾ ਮੇਲਾ ਕਰਾਇਆ ਸੀਗਾ।
ਹੂੰ ਹੂੰ
ਉਦੋਂ ਸਾਡੇ ਲੱਖਾਂ ਹੀ ਡਾਲਰ ਨਾਲ ਇਸ ਗੱਲ ਕਰਕੇ ਖਰਾਬ ਹੋਏ ਸੀਗੇ।
ਹੂੰ ਜੀ
ਤਾਂ ਇਹ ਅਸੀਂ ਬਹੁਤ ਦੁਖੀ ਹਾਂ ਇਸ ਗੱਲ ਤੋਂ ਕਿ ਸਾਡੇ ਨਾਲ ਕਿਉਂ ਇਸ ਤਰ੍ਹਾਂ ਗੱਲ ਹੁੰਦੀ ਹੈਗੀ ਆ ਕਿ ਜਿਹੜੇ ਲੋਕ ਹੋਰ ਇੱਥੇ ਕਿ ਸਾਡੀ ਹਵਾ ਨੂੰ ਵਿਗਾੜਨ ਲਈ ਆਉਂਦੇ ਹੈਗੇ ਆ, ਉਹਨਾਂ ਨੂੰ ਬੜੀ ਆਸਾਨੀ ਨਾਲ ਵੀਜ਼ੇ ਮਿਲ ਜਾਂਦੇ ਆ ਜੀ।
ਹੂੰ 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 ਹਾਂਜੀ
ਤਾਂ ਮਤਲਬ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਭਾਈਚਾਰੇ ਨੂੰ ਕਹਿੰਦਾ ਵੀ ਇਹ ਸਾਨੂੰ ਗੱਲਾਂ ਆਪਣੇ ਨੁਮਾਇੰਦਿਆਂ ਤੋਂ ਪੁੱਛਣੀਆਂ ਚਾਹੀਦੀਆਂ ਵੀ ਇਹ ਜੇ ਅਸੀਂ ਜਿਹੜੇ ਸਾਡੇ ਸੂਝਵਾਨ ਲੋਕ ਨੇ, ਜਿਹੜੇ ਸਾਡੇ ਅਦਬ ਨਾਲ ਜਿਹਨਾਂ ਨਾਲ ਸੰਬੰਧਿਤ ਸੰਬੰਧ ਹੈਗਾ, ਜੇ ਉਹ ਨਹੀਂ ਅਸੀਂ ਸੱਦ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ, ਤਾਂ ਫਿਰ ਸਾਡਾ ਭਾਈਚਾਰਾ ਕੀ ਕਿੱਧਰ ਨੂੰ ਜਾਏਗਾ?
ਜੀ ਹੂੰ ਹੂੰ ਜੀ ਹੂੰ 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 ਜੀ ਬਿਲਕੁਲ
ਫਿਰ ਤਾਂ ਹੋਏਗਾ ਜੀ ਉੱਥੇ ਆਹ ਗੋਲੀ ਚੱਲ ਗਈ, ਉੱਥੇ ਦੋ ਨੌਜਵਾਨ ਇੱਥੇ ਮਰ ਗਏ, ਚਾਰ ਬੰਦੇ ਉੱਥੇ ਡਰੱਗ 'ਚ ਫਸ ਗਏ।
ਹੂੰ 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 ਹੂੰ
ਤੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਬਹੁਤ ਸੀਰੀਅਸ ਇਹ ਸਵਾਲ ਹੈਗੇ ਆ ਸਾਡੇ ਭਾਈਚਾਰੇ ਦੇ ਕਰਕੇ।
ਹੂੰ ਹੂੰ
ਅਸੀਂ ਭਾਈਚਾਰੇ ਦੇ ਵਿੱਚ ਇੱਕ ਆਗੂ ਰੋਲ ਜਾਂ ਐਕਟਿਵਿਜ਼ਮ ਦਾ ਰੋਲ ਕਰਦੇ ਹੈਗੇ ਆ।
ਹੂੰ ਹੂੰ
ਅਸੀਂ ਇਹ ਸਵਾਲ ਚੱਕਾਂਗੇ।
ਹੂੰ
You know ਇਹ ਨਹੀਂ ਵੀ ਕਿਸੇ ਵਿਅਕਤੀ ਦੇ ਹੀ ਖਿਲਾਫ ਆ ਜਾਂ ਕਿਸੇ ਪਾਰਟੀ ਦੇ ਖਿਲਾਫ ਆ, ਪਰ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਹੜੇ ਸਾਡੇ ਹੱਕ ਨੇ, ਅਸੀਂ ਇਹਨਾਂ ਬਾਰੇ ਜ਼ਰੂਰ ਗੱਲ ਕਰਾਂਗੇ ਕਿ ਸਾਡੇ ਨਾਲ ਇਸ ਤਰ੍ਹਾਂ ਹਮੇਸ਼ਾ ਹੀ ਕਿਉਂ ਹੁੰਦਾ।
ਹੂੰ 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 ਅਪਰੋਚ ਹੁਣ ਤੱਕ ਕੀਤੀ ਤੁਸੀਂ ਕਿਸੇ ਵੀ ਐਮਪੀ ਨਾਲ?
ਬਿਲਕੁਲ ਹਾਂਜੀ, ਮੈਂ ਜਿਹੜੇ ਸਾਡੇ ਇਲਾਕਿਆਂ ਦੇ ਐਮਪੀਜ਼ ਨੇ, ਉਹਨਾਂ ਨਾਲ ਬੜੀ ਬੜੇ ਪਿਆਰ ਨਾਲ, ਉਹਨਾਂ ਨਾਲ ਬਹੁਤ ਸਮਾਂ ਪਹਿਲਾਂ ਉਹਨੂੰ ਅਪਰੋਚ ਕੀਤਾ ਸੀ।
ਹੂੰ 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 ਹੂੰ
ਕੱਲ੍ਹ ਵੀ ਮੈਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਉਹਨਾਂ ਨਾਲ ਹੋਰ ਵੀ ਗੱਲਬਾਤ ਕਰ, ਬੜੇ ਦੋਸਤਾਂ ਨਾਲ ਮੇਰੇ ਸੰਬੰਧ ਨੇ ਉਹਨਾਂ ਨਾਲ, ਔਰ ਇਕੱਲੇ ਅੱਜ ਦੇ ਸੰਬੰਧ ਨਹੀਂ ਹੈ, ਪਿਛਲੇ ਚਾਲੀ ਸਾਲ ਦੇ ਮੇਰੇ ਸੰਬੰਧ ਹੈਗੇ ਆ।
ਜੀ ਹੂੰ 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 ਜੀ
ਤਾਂ ਪਰ ਇਹ ਜਿਹੜੇ ਮਸਲੇ ਹੈਗੇ ਆ, ਹੋ ਸਕਦਾ ਉਹਨਾਂ ਦੇ ਵੀ ਵੱਸ ਦੇ ਨਾ ਹੋਣ, ਹਾਂਜੀ, ਤਾਂ ਪਰ ਉਹਨਾਂ ਨਾਲ ਗੱਲ ਕਰਨੀ ਸਾਡੀ ਬਣਦੀ ਹੈ ਕਿ ਅਸੀਂ ਤੁਹਾਨੂੰ ਇਸ ਕਰਕੇ ਭੇਜਿਆ ਕਿ ਤੁਸੀਂ ਸਾਡੇ ਜਿਹੜੇ ਸਾਡੀਆਂ ਮੁਸ਼ਕਲਾਂ ਹੈਗੀਆਂ, ਉਹਨਾਂ ਦੀ ਤੁਸੀਂ ਆਵਾਜ਼ ਉੱਥੇ ਉਠਾਓ ਵੀ ਸਾਡੇ ਭਾਈਚਾਰੇ ਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ, ਇਸ ਨਾਲੇ ਜਿਹੜੀ ਗੱਲਬਾਤ ਕਰਨੀ ਹੈਗੀ ਹੈ।
ਹੂੰ ਹੂੰ ਬਿਲਕੁਲ ਜੀ ਹੂੰ ਬਿਲਕੁਲ ਹੂੰ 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 ਹੂੰ
ਔਰ ਜੇ ਇਸ ਤਰ੍ਹਾਂ ਜਿਹੜੇ ਸੈਮੀਨਾਰ ਹੈਗੇ, ਇਸ ਤਰ੍ਹਾਂ ਦੀਆਂ ਜਿਹੜੀਆਂ ਕਾਨਫਰੰਸਾਂ, ਉਹਨਾਂ ਲਈ ਇਹਨਾਂ ਨੂੰ ਸਪੈਸ਼ਲ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਸਾਡੇ ਜਿਹੜੇ ਜਿਹੜੇ ਉਹ ਉਹ ਲੋਕ ਨੇ ਜਿਹੜੇ ਉੱਥੇ ਕੰਮ ਕਰਦੇ ਨੇ, ਜਿਹਨਾਂ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਹੈਗੇ, ਉਹਨਾਂ ਦੀ ਉਮਰ ਸਤੱਤਰ ਸਾਲ ਦੀ ਹੈ, ਉਹ ਚੌਵੀ ਘੰਟੇ ਐਕਟਿਵ ਨੇ ਔਰ ਕੋਈ ਵੀ ਸਮੱਸਿਆ ਹੈਗੀ ਪੰਜਾਬ ਦੇ ਵਿੱਚ, ਤੁਸੀਂ ਤੁਸੀਂ ਮੀਡੀਆ ਦੇ ਲੋਕ ਹੋ, ਤੁਸੀਂ ਉਹਨਾਂ ਨੂੰ ਦੇਖਦੇ ਰਹਿੰਦੇ ਹੋ, ਤਾਂ ਇਹ ਸਾਰੇ ਲੋਕ ਕੰਮ ਕਰਦੇ ਨੇ, ਪਰ ਜਦੋਂ ਇਹ ਗੱਲ ਹੁੰਦੀ ਉਹਨਾਂ ਦਾ ਵੀ ਦਿਲ ਟੁੱਟਦਾ, ਸਾਡਾ ਤਾਂ ਜੋ ਟੁੱਟਣਾ ਟੁੱਟਣਾ ਹੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਜੀ ਹੂੰ ਜੀ ਹੂੰ ਹੂੰ ਬਿਲਕੁਲ ਹੂੰ ਹੂੰ ਜੀ। ਹੂੰ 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 ਹੂੰ
ਪਰ ਇਹਨਾਂ ਬਾਰੇ ਅਸੀਂ ਉਦੋਂ ਨੂੰ ਗੱਲਬਾਤ ਵੀ ਕਰਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਜਿਹੜੀਆਂ ਇਹ ਜੈਨੂਅਨ ਗੱਲਾਂ ਹੈਗੀਆਂ, ਇਹਨਾਂ ਬਾਰੇ ਜ਼ਰੂਰ ਗੱਲ ਚੱਕਿਆ ਕਰੋ।
ਜੀ, ਬਿਲਕੁਲ ਬਿਲਕੁਲ। ਹੂੰ ਜੀ। ਹੂੰ ਹੂੰ ਜੀ ਮੱਲੀ ਜੀ, ਇਹ ਜਿਹੜੀ ਕਾਨਫਰੰਸ ਹੋਣੀ ਸੀ, ਹੁਣ ਸੈਮੀਨਾਰ ਦੇ ਵਿੱਚ ਤੁਹਾਨੂੰ ਤਬਦੀਲ ਕਰਨੀ ਪਈ ਹੈ।
ਹਾਂਜੀ,
ਇੱਦਾਂ ਦੇ ਸੈਮੀਨਾਰ ਜਾਂ ਕਾਨਫਰੰਸ ਕਰਾਉਣ ਦਾ ਜਿਹੜਾ ਮਕਸਦ ਹੁੰਦਾ ਉਹ ਕੀ ਹੈ, ਔਰ ਤੁਹਾਨੂੰ ਲੱਗਦਾ ਵੀ ਜਿਸ ਵਿਸ਼ੇ ਤੇ ਤੁਸੀਂ ਕਰਨ ਜਾ ਰਹੇ ਹੋ ਉਹਦਾ ਕੋਈ ਚੰਗਾ ਇਫੈਕਟ ਵੀ ਪਏਗਾ?
ਦੇਖੋ ਜੀ ਸ਼ੈਰੀ ਜੀ, ਜਿਹੜੇ ਮਸਲੇ ਹੈਗੇ ਆ, ਕੋਈ ਵੀ ਗੱਲ ਕਰੀਏ ਤਾਂ ਉਹ ਮਸਲਾ ਹੀ ਹੈ, ਕਿਉਂਕਿ ਕਿਸੇ ਨੇ ਐਡੇ ਲੰਬੇ ਸਮੇਂ ਤੋਂ ਉਹਨਾਂ ਮਸਲਿਆਂ ਦਾ ਕੋਈ ਹੱਲ ਨਹੀਂ ਲੱਭਿਆ ਜਾਂ ਉਹ ਗੱਲ ਵੀ ਨਹੀਂ ਕਰਨ ਦਿੰਦੇ।
ਹੂੰ ਜੀ। ਹੂੰ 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 ਹੂੰ
ਉਹ ਕਹਿੰਦੇ ਸਭ ਕੁਝ ਠੀਕ ਹੈ, ਪਰ ਸਭ ਕੁਝ ਠੀਕ ਨਹੀਂ ਹੈ। ਹੁਣ ਜਿਹੜੀ ਕਾਨਫਰੰਸ ਅਸੀਂ ਉਲੀਕੀ ਸੀ, ਉਹ ਕਰਕੇ ਜਿਹੜੀਆਂ ਮੈਂ ਪਹਿਲਾਂ ਗੱਲ ਕੀਤੀ ਕਿ ਵੀਜ਼ਾ ਨਾ ਮਿਲਣ ਕਰਕੇ ਉਹ ਅਸੀਂ ਕਰ ਨਹੀਂ ਸਕੇ।
ਹੂੰ ਹੂੰ ਹੂੰ
ਅਸੀਂ ਤਾਂ ਉਹ ਪੋਸਟਪੋਨ ਕਰ ਦਿੱਤੀ ਸੀਗੀ, ਪਰ ਕੁਝ ਲੋਕਾਂ ਨੇ ਪਹਿਲਾਂ ਹੀ ਟਿਕਟਾਂ ਲਈਆਂ ਸੀ, ਕੁਝ ਲੋਕ ਪਹਿਲਾਂ ਹੀ ਇੱਥੇ ਉਹਨਾਂ ਨੇ ਆਪਣੇ ਇੱਥੇ ਆ ਗਏ ਸੀ ਔਰ ਕਹਿੰਦੇ ਸੀ ਹੁਣ ਅਸੀਂ ਕੀ ਕਰੀਏ।
ਜੀ। ਹੂੰ ਹੂੰ ਹੂੰ
ਉਹਨੂੰ ਮੱਦੇਨਜ਼ਰ ਰੱਖਿਆ ਵੀ ਜਿਹੜੇ ਵੀ ਲੋਕ ਆਏ ਨੇ ਉਹਨਾਂ ਨਾਲ ਤਾਂ ਗੱਲ ਕਰੀਏ, ਜਿਹਦੇ ਵਿੱਚ ਤਿੰਨ ਵਿਦਵਾਨ ਇੰਗਲੈਂਡ ਤੋਂ, ਆਕਸਫੋਰਡ ਤੋਂ ਆ ਰਹੇ ਨੇ,
ਜੀ ਬਿਲਕੁਲ। ਹੂੰ
ਕੁਛ ਆਪਣੇ ਪੰਜਾਬ ਇੰਡੀਆ ਵਾਲੇ ਪੰਜਾਬ ਉੱਥੋਂ ਆ ਰਹੇ ਨੇ, ਕੁਛ ਨੋਕੀਆ ਜਿਹੜਾ ਜਿਹੜਾ ਦੂਸਰਾ ਪੰਜਾਬ ਦਾ ਹਿੱਸਾ ਹੈਗਾ ਉੱਥੋਂ ਆ ਰਹੇ ਨੇ।
ਹੂੰ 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 ਹੂੰ
ਤਾਂ ਉਹਨਾਂ ਦੇ ਦਾ ਲਾਹਾ ਲੈਣ ਲਈ, ਉਹਨਾਂ ਨਾਲ ਗੱਲਬਾਤ ਕਰਨ ਲਈ ਅਸੀਂ ਮਤਲਬ ਇਹ ਜਿਹੜਾ ਇਸ ਕਾਨਫਰੰਸ ਨੂੰ ਆਪਣੇ ਸੈਮੀਨਾਰ ਦੇ ਵਿੱਚ ਬਦਲਿਆ ਹੈਗਾ।
ਜੀ ਜੀ। ਹੂੰ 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 ਹੂੰ
ਪਰ ਕਾਨਫਰੰਸ ਅਸੀਂ ਕਰਾਵਾਂਗੇ, ਅਸੀਂ ਇਹ ਜਿਹੜਾ ਮੁੱਦਾ ਸੀਰੀਅਸਲੀ ਨੋਕੀ ਆਪਣੇ ਨੁਮਾਇੰਦੇ ਨਾਲ ਰੱਖਾਂਗੇ ਆਪਣੇ ਵੀ ਇਹ ਜਿਹੜੀ ਗੱਲ ਵੀ ਸਾਡੇ ਨਾਲ ਕਿਉਂ ਹਮੇਸ਼ਾ ਹੀ ਇਹ ਗੱਲ ਹੁੰਦੀ ਹੈਗੀ ਹੈ।
ਹਾਂਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਅਸੀਂ ਤੀਜੀ ਕਾਨਫਰੰਸ ਜਲੰਧਰ ਦੇ ਵਿੱਚ ਕਰਾਈ ਸੀਗੀ ਔਰ ਅਸੀਂ ਉਹ ਤੋਂ ਪਹਿਲਾਂ ਲਾਹੌਰ ਗਏ, ਸਾਰੇ ਲੋਕਾਂ ਨੂੰ ਮਿਲੇ, ਉਹਨਾਂ ਨੂੰ ਸੱਦਾ ਪੱਤਰ ਦਿੱਤਾ।
ਹੂੰ ਹੂੰ ਜੀ। ਹੂੰ ਹੂੰ
ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਖੇਡ ਹੋਈ।
ਹੂੰ
ਅਖੀਰ 'ਤੇ ਕਿਹਾ ਜੀ ਤੁਸੀਂ ਪਹਿਲਾਂ ਰਾਵਲਪਿੰਡੀ ਚਲੇ ਜਾਓ ਜੀ, ਤੁਸੀਂ ਉੱਥੇ ਫੈਸਲਾਬਾਦ ਚਲੇ ਜਾਓ ਜੀ।
ਹੂੰ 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 ਜੀ।
ਅਖੀਰ 'ਤੇ ਜਾ ਕੇ ਮੰਨ ਲਓ ਉਹ ਜਿਹੜੀ ਸਾਡੀ ਉਹਨਾਂ ਲੋਕਾਂ ਦੀ ਕੀ ਹੈ, ਮੈਂ ਤਾਂ ਇਹ ਕਹਾਂਗਾ ਉਹਨਾਂ ਦੀ ਇੱਕ ਇਨਸਲਟ ਹੀ ਹੈ ਕਿ ਉਹ ਬੰਦੇ ਵਿਦਵਾਨ ਲੋਕ ਨੇ ਔਰ ਵੀਜ਼ੇ ਲਈ ਉਹ ਜਿਸ ਤਰ੍ਹਾਂ ਕੋਈ ਬੰਦਾ ਬੈਗ ਕਰਦਾ ਹੁੰਦਾ, you know.
ਹੂੰ ਜੀ, ਖੱਜਲ ਖੁਆਰੀ ਕਾਫੀ ਹੋਈ। ਜੀ, ਬਿਲਕੁਲ। ਹੂੰ ਹੂੰ
ਇਹ ਸਾਡੀ ਜਿਹੜੀ ਮਾਨਸਿਕਤਾ ਤੇ ਬਹੁਤ ਵੱਡੀ, ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਹੂੰ
ਇਹ ਤਾਂ ਵਿਦਵਾਨ ਨੇ, ਮੈਂ ਤਾਂ ਕਹਿੰਦਾ ਕਿਸੇ ਦੀ ਵੀ ਮਾਨਸਿਕਤਾ ਤੇ ਮਨੁੱਖ ਹੋਣ ਦੇ ਨਾਤੇ ਕਿਸੇ ਦੀ ਵੀ ਮਾਨਸਿਕਤਾ ਤੇ ਸਾਨੂੰ ਹਮਲਾ ਨਹੀਂ ਕਰਨਾ ਚਾਹੀਦਾ।
ਹੂੰ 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 ਜੀ ਬਿਲਕੁਲ। ਮੱਲੀ ਸਾਹਿਬ, thank you so much, ਤੁਸੀਂ ਨਾਲ ਜੁੜੇ, ਇਸ ਵਿਸ਼ੇ ਤੇ ਗੱਲਬਾਤ ਕੀਤੀ। Thank you ਜੀ।
okay Sharry ਜੀ, ਤੁਹਾਡੀ ਮਿਹਰਬਾਨੀ।
ਸੋ ਭੁਪਿੰਦਰ ਮੱਲੀ ਜੀ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਤੇ ਜਿਹੜੀ ਇਹ ਗੱਲ ਹੋ ਰਹੀ ਸੀਗੀ ਉਹ ਜਿਹੜਾ ਵਿਸ਼ਵ ਪੰਜਾਬੀ ਸੈਮੀਨਾਰ ਹੋਣ ਜਾ ਰਿਹਾ ਉਸ ਨੂੰ ਲੈ ਕੇ ਸੀ, ਔਰ ਖਾਸ ਤੌਰ ਦੇ ਉੱਤੇ ਇਸ ਸੈਮੀਨਾਰ ਦੇ ਵਿੱਚ ਹਰ ਕਿਸੇ ਨੂੰ ਹਿੱਸਾ ਬਣਨ ਦੀ ਜਿਹੜੀ ਅਪੀਲ ਵੀ ਕੀਤੀ ਜਾ ਰਹੀ ਹੈ ਤੇ ਜਿਹੜਾ ਇਹਨਾਂ ਦਾ ਮਕਸਦ ਹੈ, ਕਈ ਲੋਕ ਜਿਹੜੇ ਪਤਵੰਤੇ ਸੱਜਣ ਪਹੁੰਚ ਰਹੇ ਨੇ ਇਸ ਸੈਮੀਨਾਰ ਦੇ ਵਿੱਚ, ਕਈਆਂ ਨੂੰ ਵੀਜ਼ਾ ਨਹੀਂ ਮਿਲਿਆ, ਉਹ ਵੀ ਨਾਲ ਦੀ ਨਾਲ ਇਹਨਾਂ ਦੀ ਨਾਰਾਜ਼ਗੀ ਜਿਹੜੀ ਉਹ ਦੇਖੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਕਿ ਅਸੀਂ ਹੋਰ ਜਿਵੇਂ ਵੀ ਹੋ ਸਕਿਆ, ਚਾਹੇ ਕੋਈ ਸਿਆਸਤਦਾਨ ਹੈ, ਉਹਨਾਂ ਤੱਕ ਅਪਰੋਚ ਕਰਕੇ ਆਪਣੀ ਮੰਗ ਜਿਹੜੀ ਹੈ ਉਹ ਜ਼ਰੂਰ ਰੱਖਾਂਗੇ। ਕੈਮਰਾਮੈਨ ਅਰਸ਼ਦੀਪ ਸਿੰਘ ਦੇ ਨਾਲ ਸ਼ੈਰੀ ਗੌਰਵਾ, Surrey ਸਟੂਡੀਓ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।